ਤੜਕੇ ਚਾਰ ਵਜੇ ਜੋੜਦੇ ਸੀ ਹਲ ਤੇ ਦੋ ਵਜੇ ਪੱਠੇ ਪਾਉਂਦੇ ਸੀ।
ਅੱਛਾ ਵੀ।
ਮੇਰੀ ਹੁਣ ਪਚੱਤਰ ਸਾਲ ਦੀ ਉਮਰ ਹੈ, ਜੇ ਕੋਈ ਮੁੰਡਾ ਆਖਦੇ ਮੇਰੇ ਬਰਾਬਰ ਰੇਹ ਦਾ ਗੱਟਾ ਚੁੱਕ ਲੈ।
ਅੱਛਾ, ਵੈਰੀ ਗੁੱਡ।
ਕਿੱਲਾ ਵਾਹ ਕੇ ਫਿਰ ਸ਼ਾਮ ਨੂੰ ਪੱਠੇ ਵੀ ਵੱਢ ਕੇ ਫਿਰ ਸ਼ਾਮ ਨੂੰ ਉਹ ਹੱਥ ਵਾਲੇ ਟੋਕੇ ਨਾਲ ਗੇੜਦੇ ਵੀ ਸੀ, ਕੁਤਰਦੇ ਵੀ ਸੀ।
ਅੱਛਾ ਅੱਛਾ, ਵੀ ਜ਼ੋਰ ਵੀ ਦਿਖਾਉਂਦੇ ਜਾ ਕੇ। ਹਾਂ
ਵਧੀਆ ਵਧੀਆ ਵਧੀਆ। ਤੇ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗਿਆ ਜੀ ਮੇਲੇ ਤੇ ਆ ਕੇ ਜੀ? ਤੇ ਆਪਣਾ ਨਾਮ ਤੇ ਪਿੰਡ ਜੀ?
ਬਹੁਤ ਵਧੀਆ ਲੱਗਾ ਜੀ। ਆਪਣਾ ਪਿੰਡ ਵਿਰਖੜਾ ਜੀ, ਨਾਮ ਮਹਿੰਗਾ ਸਿੰਘ।
ਅੱਛਾ, ਤੇ ਫਿਰ ਕਿਹੜਾ ਕਿਹੜੇ ਜ਼ਿਲ੍ਹੇ 'ਚ ਪੈ ਗਿਆ ਜੀ?
ਹਾਂਜੀ, ਮੁਕਤਸਰ ਸਾਹਿਬ।
ਕਿਹੜਾ ਜ਼ਿਲ੍ਹਾ? ਅਸਲ ਮੁਕਤਸਰ ਸਾਹਿਬ। ਤੇ ਕਿਵੇਂ ਲੱਗਿਆ ਇੱਥੇ ਮਤਲਬ ਕਿ ਨਰਸਰੀ ਤੇ ਆ ਕੇ ਜੀ?
ਬਹੁਤ ਵਧੀਆ ਲੱਗਾ ਤੁਹਾਡਾ ਵੇਖ ਕੇ ਸਿਸਟਮ, ਬੂਟੇ ਵੀ ਦੇਖ ਕੇ ਬਹੁਤ ਵਧੀਆ ਲੱਗਾ।
ਅੱਛਾ, ਤੇ ਕੋਈ ਬੂਟਾ ਬਾਟਾ ਖਰੀਦਿਆ, ਕੋਈ ਖਰੀਦਦਾਰੀ ਕਰੀ ਜੀ?
ਖਰੀਦ ਕੇ ਲੈ ਗਏ ਨੇ ਮੁੰਡੇ ਅੱਗੇ।
ਅੱਛਾ, ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ। ਕੀ ਰੇਟ ਆ ਅੰਬ ਦਾ ਬੂਟਾ?
ਅੰਬ ਦਾ ਰੇਟ ਆਪਣੇ ਇੱਥੇ ਹੈਗਾ ਜੀ, ਮੁੰਡੇ ਉਹ ਦੱਸ ਦੇਣਗੇ ਤੁਹਾਨੂੰ। ਤੇ ਕਿਵੇਂ ਲੱਗਿਆ ਮੇਲੇ ਤੇ ਆ ਕੇ ਜੀ?
ਬਸ ਵੇਖੀ ਜਾਂਦੇ ਆ ਮੇਲਾ।
ਅੱਛਾ, ਤੁਹਾਡੇ ਵੇਲੇ ਤਾਂ ਮੇਲਿਆਂ ਦਾ ਰੁੱਖ ਹੋਰ ਹੋਊਗਾ, ਹੁਣ ਤਾਂ ਹੋਰ ਆ ਨਾ।
ਹਾਂਜੀ, ਉਦੋਂ ਦਾ ਕੁਝ ਹੋਰ ਸੀ ਰੁੱਤ, ਹੁਣ ਕੁਝ ਹੋਰ ਆ, ਯੁੱਗ ਬਦਲ ਗਿਆ।
ਤੁਹਾਡੇ ਵੇਲੇ ਤਾਂ ਫਿਰ ਮੇਲੇ ਜਿਹੜੇ ਤੁਸੀਂ ਦੇਖੇ ਹੋਣਗੇ ਆਪਦੀ ਜਵਾਨੀ ਵੇਲੇ ਤਾਂ ਬਹੁਤ ਫਰਕ ਹੋਊ ਅੱਜ ਦੇ ਤੇ ਉਸ ਟਾਈਮ ਦੇ।
ਬਹੁਤ ਫਰਕ ਹੈ ਹੁਣ ਦਾ ਤੇ ਹੁਣ ਦਾ। ਹੁਣ ਉਦੋਂ ਮਸ਼ੀਨਰੀ ਹੈ ਨਹੀਂ ਸੀ, ਉਦੋਂ ਗੱਡੇ ਬਲਦ
ਕੀ ਫਰਕ? ਬਿਲਕੁਲ। ਅੱਛਾ
ਆਈ ਸੀ, ਹੁਣ ਟਰਾਲੀਆਂ ਟਰੈਕਟਰ ਆ।
ਅੱਛਾ, ਵੀ ਉਦੋਂ ਜਿਹੜਾ ਹਾਂ, ਜਿਵੇਂ ਹੁਣ ਨਵੇਂ ਨਵੇਂ ਸੰਦ ਤੇ ਟਰੈਕਟਰ ਦਿਖਾਉਂਦੇ ਆ ਨਾ, ਉਦੋਂ ਫਿਰ ਤੁਹਾਡੇ ਵੇਲੇ ਕੀ ਚੀਜ਼ ਲੈ ਕੇ ਆਉਂਦੇ ਸੀਗੇ?
ਹਾਂ, ਉਹ ਸਾਡੇ ਵੇਲੇ ਤਾਂ ਹੁਣ ਤੋਤਾ ਹਲ, ਹਲਟਾਵਾਂ ਹਲ, ਮੁੰਨਾ ਮੁੰਨੀ,
ਹਾਂ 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 ਹਾਂ, ਮੁੰਨੀ ਜੇ ਸਾਰੇ ਪੁਰਾਣੇ ਸੰਦ ਆ।
ਹੋਰ ਤਰਪਾਲੀ, ਹੂੰ ਬਸ ਇਹੀ ਸੰਦ ਹੁੰਦੇ ਸੀ।
ਅੱਛਾ, ਤਰਪਾਲੀ ਹੋਰ। ਅੱਛਾ, ਤੇ ਜਿਵੇਂ ਹੁਣ
ਹੋਰ ਗੱਡਾ ਲੱਕੜ ਦਾ, ਲੱਕੜ ਦੇ ਪਹੀਆਂ ਵਾਲਾ।
ਹਾਂ ਹਾਂ ਹਾਂ, ਜਿਵੇਂ ਹੁਣ ਇਹਨਾਂ ਨੇ ਟਰੈਕਟਰ ਲਾ ਰੱਖੇ ਆ, ਅੱਜ ਦੇ ਟਾਈਮ ਦਾ ਆਪਾਂ ਟਰੈਕਟਰ ਮੰਨਦੇ ਆ ਵੀ ਵਧੀਆ, ਕੋਈ ਉੱਚੇ ਤੋਂ ਉੱਚੇ ਲਾਈ ਜਾਂਦੇ ਆ।
ਹਾਂਜੀ,
ਤੁਹਾਡੇ ਵੇਲੇ ਫਿਰ ਵਧੀਆ ਤੋਂ ਵਧੀਆ ਜਿਵੇਂ ਕੋਈ ਬਲਦ ਹੋ ਗਏ, ਊਠ ਹੋ ਗਏ, ਘੋੜੀਆਂ ਹੋ ਗਈਆਂ।
ਹਾਂ, ਸਾਡੇ ਵੇਲੇ ਵਧੀਆ ਤੋਂ ਵਧੀਆ ਜਿਹੜਾ ਬਲਦ ਉਹ ਲਿਆ ਕੇ ਜੋੜਦੇ ਸੀ।
ਅੱਛਾ, ਬਲਦ ਹੋ ਗਏ ਤੇ ਹੋਰ ਬਲਦਾਂ ਦੇ ਨਾਲ
ਬਲਦਾਂ ਦੇ ਨਾਲ ਬਸ ਹੱਲ ਪੰਜਾਲੀ ਪੰਜਾਲੀ ਹੁੰਦੀ ਸੀ ਦੋ ਬਲਦਾਂ ਵਾਲੀ, ਉਹਦੇ ਨਾਲ ਸੀ।
ਹਲ ਪੰਜਾਲੀ। ਹਾਂ ਹਾਂ, ਅੱਛਾ, ਹਾਂ,
ਉਹਦੇ ਨਾਲ ਇੱਕ ਹੁੰਦੀ ਸੀ ਉਹ ਜਿਹਦੇ ਨਾਲ ਬੇਲ ਬੰਨੀ ਦੀ ਹੈ ਹਲ ਦੀ,
ਅੱਛਾ, ਹਲਦੀ,
ਨੰਦਣੀ,
ਨੰਦਣੀ। ਦੇਖੋ ਤੋਂ।
ਆਹ ਕੁਛ ਹੁੰਦਾ ਸੀ ਉਦੋਂ। ਫਿਰ ਕਿੱਲਾ ਪੈਲੀ ਵਾਹ ਕੇ ਆਉਂਦੇ ਸੀ ਅਸੀਂ।
ਅੱਛਾ, ਕਿੱਲਾ ਪਹਿਲੀ ਬਾਅਦ ਆਂਦੀ ਬਲਦਾਂ ਨਾਲ ਹੀ।
ਹਾਂ, ਬਲਦਾਂ ਨਾਲ ਕਿੱਲਾ ਵਾਹ ਕੇ ਫਿਰ ਸ਼ਾਮ ਨੂੰ ਪੱਠੇ ਵੀ ਵੱਢ ਕੇ ਫਿਰ ਸ਼ਾਮ ਨੂੰ ਉਹ ਹੱਥ ਵਾਲੇ ਟੋਕੇ ਨਾਲ ਗੇੜਦੇ ਵੀ ਸੀ, ਕੁਤਰਦੇ ਵੀ ਸੀ।
ਵੈਰੀ ਗੁੱਡ। ਅੱਛਾ ਅੱਛਾ, ਵੀ ਜ਼ੋਰ ਵੀ ਦਿਖਾਉਂਦੇ ਜਾ ਕੇ। ਹਾਂ,
ਤੜਕੇ ਚਾਰ ਵਜੇ ਜੋੜਦੇ ਸੀ ਹਲ ਤੇ ਦੋ ਵਜੇ ਪੱਠੇ ਪਾਉਂਦੇ ਸੀ।
ਅੱਛਾ ਵੀ। ਅੱਛਾ ਅੱਛਾ, ਬਿਮਾਰੀ ਸ਼ਮਾਰੀ ਕੋਈ ਹੈ ਨਹੀਂ ਸੀਗੀ।
ਹਾਂ, ਕੋਈ ਪਤਾ ਹੀ ਨਹੀਂ ਅਜੇ। ਮੇਰੀ ਹੁਣ ਪਚੱਤਰ ਸਾਲ ਦੀ ਉਮਰ ਹੈ, ਜੇ ਕੋਈ ਮੁੰਡਾ ਆਖਦੇ ਮੇਰੇ ਬਰਾਬਰ ਰੇਹ ਦਾ ਗੱਟਾ ਚੁੱਕ ਲੈ।
ਅੱਛਾ, ਵੀ ਜ਼ੋਰ ਪੂਰਾ ਅਜੇ ਵੀ ਬਿਨਾਂ ਕੋਈ ਬਿਮਾਰੀ ਰਹਿਤ ਆ।
ਨਾਲੇ ਮੇਰੇ ਆ ਆ ਵੇਖ ਲਓ ਲੱਤਾਂ
ਹਾਂ, ਮਾਰ ਕੈਮਰਾ ਵੀ ਇਧਰ।
ਕੱਢੀਆਂ ਹੋਈਆਂ, ਕੋਈ ਪਰਵਾਹ ਹੀ ਨਹੀਂ।
ਅੱਛਾ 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 ਅੱਛਾ, ਵੀ ਪੁਰਾਣੀਆਂ ਖੁਰਾਕਾਂ ਤੁਹਾਡੇ ਕੰਮ ਆਉਂਦੀਆਂ।
ਨਾਲੇ ਸਟੈਂਡ ਵੀ ਪਿਆ ਹੋਇਆ। ਹਾਂ, ਆਉਂਦੀਆਂ ਹੁਣ ਜੇ ਕੋਈ ਖੁਰਾਕ ਖਾਵੇ ਤੇ ਆਉਂਦੀ ਆ ਕੰਮ, ਆਉਂਦੀ ਕਿਉਂ ਨਹੀਂ?
ਦੇਖੋ ਦੋਸਤੋ, ਬਾਬੇ ਨੇ ਆਪਾਂ ਨੂੰ
ਹੁਣ ਲੋਕ ਖਾਂਦੇ ਨਹੀਂ।
ਬਾਈ ਨੂੰ ਪੁੱਛ ਹੁਣ ਵਾਲੇ ਮੇਲਿਆਂ ਦਾ ਕੀ ਫਰਕ।
ਆਜੋ ਬਈ।
ਉਹ ਗੱਲ ਦੱਸ।
ਆ ਜਾਓ ਬਾਈ, ਤੁਸੀਂ ਦੱਸੋ।
ਹਾਂਜੀ।
ਬਾਬੇ ਨੂੰ ਆਪਾਂ ਨੂੰ ਪੁਰਾਣੀ ਜਵਾਨ ਆਪਦੀ ਜਵਾਨੀ ਵੇਲੇ ਦੇ ਮੇਲਿਆਂ ਦੀ ਯਾਦ ਦਵਾਤੀ ਇਹਨਾਂ ਨੇ।
ਹਾਂਜੀ।
ਪਹਿਲਾਂ ਦੇ ਮੇਲਿਆਂ 'ਚ ਤੇ ਅੱਜ ਦੇ ਮੇਲਿਆਂ 'ਚ ਤੁਸੀਂ ਕੀ ਫਰਕ ਦੇਖਦੇ ਹੋ?
ਅੱਜ ਤਕਨੀਕ ਤਾਂ ਬਦਲੀ, ਜਿਵੇਂ ਹੁਣ ਮੰਨ ਲਾ ਪੈਂਦੀ ਅੰਬ ਆ ਗਏ, ਹੋਰ ਵੈਰਾਈਟੀਆਂ ਸਾਰੀਆਂ ਜਿਹੜੀਆਂ ਹਾਈਬ੍ਰਿਡ ਹੋ ਗਈ ਚੀਜ਼।
ਹਾਂ ਹਾਂ ਹਾਂ, ਬਿਲਕੁਲ।
ਪਰ ਜਿਹੜੇ ਉਸ ਟਾਈਮ ਤੇ ਹੈਗੇ ਸੀ ਨਾ ਫਲ ਫਲੂਟ, ਉਹ ਬੜੇ ਤਾਕਤਵਰ ਚੀਜ਼ਾਂ ਸੀ।
ਹਾਂ ਹਾਂ, ਬਿਲਕੁਲ।
ਕਿਉਂ ਖਾਦ ਰੇਹ ਨਹੀਂ ਸੀ, ਲੋਕ ਕੰਮ ਕਰਦੇ ਸੀ, ਘਰੇ ਚਾਟੀ ਦੀ ਲੱਸੀ ਪੀਂਦੇ ਸੀ, ਦੁੱਧ ਘਿਓ, ਹਨਾ ਜੀ।
ਹਾਂ ਹਾਂ, ਹੂੰ, ਬਿਲਕੁਲ, ਹਾਂ ਹਾਂ,
ਫਰਕ ਤਾਂ ਬਹੁਤ ਸੀ ਉਹਨਾਂ ਚੀਜ਼ਾਂ ਦਾ। ਐਵੇਂ ਤਾਂ ਨਹੀਂ ਕਹਿ ਦਿੰਦਾ ਅਗਲਾ ਯਾਰ ਫਲਾਣੇ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ, ਹਨਾ।
ਖਾਦੀਆਂ।
ਤੇ ਅੱਜ ਤਾਂ ਫਿਰ ਫਰਕ ਤਾਂ ਹੈ ਹੀ ਹੈ।
ਫਰਕ ਤੇ ਹੈਗਾ ਸੀ, ਫਰਕ ਤੇ ਵੀਰੇ ਬੜਾ ਸੀ।
ਹਾਂਜੀ, ਹਾਂ
ਹੁਣ ਜੇ ਨਿੰਬੂਆਂ ਦੇ ਬੂਟੇ ਲਾਏ ਨੇ ਤੇ ਉਹਨਾਂ ਨੂੰ ਕੁਛ ਲੱਗਦਾ ਹੀ ਨਹੀਂ ਸਿਆਲ ਦੇ ਬੂਟੇ ਤੇ, ਜੇ ਗਰਮੀਆਂ ਦੇ ਉਵੇਂ ਲੱਭਦੇ ਗੇ।
ਹਾਂ,
ਜੇ
ਜਿਹੜੇ ਨਿੰਬੂਆਂ ਦੇ ਬੂਟੇ ਆ ਨਾ, ਉਹਨਾਂ ਨੂੰ ਸਿਆਲ 'ਚ ਫਲ ਲੱਗਦਾ, ਗਰਮੀਆਂ 'ਚ ਲੱਗਦਾ ਹੀ ਨਹੀਂਗਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆ ਪਿੰਡ ਤੇ ਨਾਲ ਹੀ ਆ ਆ ਸ਼ਾਮ ਖੜਾ
ਅੱਛਾ, ਸ਼ਾਮ ਥੋੜੀ ਆਪਣੀ ਬੋਲੀ ਦੇ ਥੋੜਾ ਥੋੜਾ ਫਰਕ ਲੱਗਦਾ ਪਿੰਡ ਦੇ, ਲੱਗਦਾ ਜਿਵੇਂ ਕੋਈ ਰਾਜਸਥਾਨ ਹਰਿਆਣਾ ਦੇ ਨੇੜੇ ਲੱਗ ਗਿਆ ਹੁੰਦਾ ਤੁਹਾਡਾ ਪਿੰਡ।
ਹੈਂ ਆ ਨਾਲ ਹੀ ਆ ਵਟੀਲੀ ਤੇ ਨਾਲ ਹੀ ਪਿੰਡ ਆ ਕੇ ਆਪਣੇ।
ਅੱਛਾ, ਮਟੀਲੀ ਦੇ ਨਾਲ ਲੱਗ ਗਿਆ।
ਪਤਾ ਕੀ ਹੈ ਜੀ, ਇਹ ਬੋਲੀ ਅਮ, ਪਾਕਿਸਤਾਨ ਤੋਂ ਅਸੀਂ ਆਏ ਆ।
ਹਾਂਜੀ। ਅੱਛਾ।
ਭਾਊ, ਜਿਵੇਂ ਕਿ ਇਹ ਬੋਲੀ ਜਿਹੜੀ ਮਲੋਟ ਦੇ ਨੇੜੇ ਹੈ ਨਾ, ਜਿੰਨੇ ਵੀ ਪਿੰਡ ਆ, ਇਹ ਭਾਊਆਂ ਦੇ ਨਾਂ ਤੇ ਉਧਰੋਂ ਪਾਕਿਸਤਾਨ ਚੋਂ ਆਏ ਆ।
ਹਾਂ ਹਾਂ ਹਾਂ, ਅੱਛਾ ਅੱਛਾ ਅੱਛਾ
ਸਾਡੀ ਬੋਲੀ ਅਹ, ਸੁਣਨ ਨੂੰ ਅਲੱਗ ਹੀ ਲੱਗਦੀ ਹੈ।
ਅੱਛਾ, ਤੁਸੀਂ ਵੀ ਪਾਕਿਸਤਾਨ ਤੋਂ ਆਏ ਹੋ?
ਜਿਵੇਂ ਹਾਂ, ਪਾਕਿਸਤਾਨ
ਅੱਛਾ
ਸਾਡੇ ਬਜ਼ੁਰਗ ਪਾਕਿਸਤਾਨ,
ਨਹੀਂ, ਸਾਡੇ ਬਜ਼ੁਰਗ
ਅੱਛਾ ਅੱਛਾ
ਸਾਡੇ
ਬਜ਼ੁਰਗ ਆਏ ਸੀ।
ਵੀ ਹਾਂ, ਤੁਹਾਡਾ ਤਾਂ ਜਨਮ ਇੱਧਰ ਦੀ ਹੈ ਨਾ,
ਦਾ ਜਨਮ ਇੱਧਰ,
ਹਾਂ, ਸਾਡੀ ਬੋਲੀ ਉਹ ਹੀ ਆ ਜਿਹੜੀ।
ਵੀ ਆਪਣਾ ਕਹਿ ਸਕਦੇ ਹਾਂ ਪਿਛੋਕੜ ਪਾਕਿਸਤਾਨ ਦਾ ਗਾ।
ਹਾਂ ਪਾਕਿਸਤਾਨ।
ਹਾਂ, ਭਾਊ ਭਾਊ ਕਰਕੇ
ਤੇ ਉੱਥੇ ਕੋਈ ਹੁਣ ਕੋਈ ਰਹਿੰਦਾ ਆਪਣਾ ਕੋਈ ਜਾਣ ਕਰਕੇ ਸਾਰੇ ਇੱਧਰ ਹੀ ਆ ਗਏ ਜੀ?
ਪਾਕਿਸਤਾਨ ਚ।
ਹਾਂ,
ਉਹ ਜਦੋਂ ਅਸੀਂ ਅਹ, ਨਨਕਾਣਾ ਸਾਹਿਬ ਜਦੋਂ ਖੁੱਲਿਆ ਆਪਣੇ ਗੁਰਦੁਆਰਾ ਸਾਹਿਬ, ਉਦੋਂ ਬਾਅਦ ਅਸੀਂ ਗਏ ਸੀ।
ਹਾਂਜੀ, ਹਾਂ ਹਾਂ, ਹਾਂਜੀ, ਅੱਛਾ,
ਪਰ ਸਾਨੂੰ ਬਜ਼ੁਰਗ ਦੱਸ ਗਏ ਸੀ ਵੀ ਉੱਥੇ ਅੰਬ, ਜਿਵੇਂ ਕਿ ਜੋ- ਜਿੰਨਾ ਵੀ ਫਰੂਟ ਆ, ਬਹੁਤ ਹੀ ਜ਼ਿਆਦਾ ਹੁੰਦਾ ਸੀ ਉੱਥੇ।
ਹਾਂ ਹਾਂ, ਅੱਛਾ,
ਤੇ ਅਸੀਂ ਛੱਡ ਕੇ ਇੱਥੇ ਟਿੱਬਿਆਂ 'ਚ ਸਾਡੀ ਅਲਾਟ ਹੋਈ ਸੀ ਜ਼ਮੀਨ।
ਹਾਂ ਹਾਂ,
ਸਾਨੂੰ ਇੱਥੇ ਅਲਾਟ ਕੀਤੀ ਸੀ ਸਰਕਾਰ ਨੇ ਜ਼ਮੀਨ।
ਬਿਲਕੁਲ, ਹਾਂਜੀ ਹਾਂਜੀ,
ਅਸੀਂ ਇੱਥੇ ਆ ਆ ਕੇ ਵਸੇ ਸੀ।
ਹੂੰ,
ਪਰ ਅਸੀਂ ਉਹ ਸਾਡੀ ਬੋਲੀ ਤੋਂ ਤੁਸੀਂ ਕੀ ਆਖਿਆ ਨਾ ਵੀ ਉਹ ਬੋਲੀ ਜਿਵੇਂ ਅੰਮ੍ਰਿਤਸਰੀ ਬੋਲੀ ਆ, ਉਹ ਸਾਡੀ ਬੋਲੀ ਅਹ, ਬਹੁਤ ਪਿੰਡ ਇੱਥੇ।
ਹਾਂ, ਬੋਲੀ ਤੋਂ ਮੈਨੂੰ ਥੋੜਾ ਜਿਹਾ ਲੱਗਿਆ ਵੀ ਹਾਂ ਹਾਂ ਹਾਂ। ਅਹ ਤੁਹਾਡੇ ਪਿੰਡ ਇਹਦੇ ਫਾਜ਼ਿਲਕਾ ਦੇ ਨੇੜੇ ਨੇੜੇ ਆ ਗਏ ਇੱਧਰ,
ਹਾਂ,
ਸਾਡਾ ਮਲੋਟ ਏਰੀਆ ਆ ਗਿਆ ਨਾ ਆਪ ਪੰਜਾਬ ਆਪਣਾ
ਤੁਹਾਡਾ ਮਲੋਟ ਆ ਗਿਆ।
ਤੇ ਲੰਬੀ ਜਿਵੇਂ ਆ, ਲੰਬੀ ਤੋਂ ਜਿਵੇਂ ਆਪਾਂ ਚੱਲ ਪਈਏ ਇੱਧਰ ਨੂੰ ਕੁੱਤਿਆਂ ਵਾਲੀ, ਮੰਨੀਆਂ ਵਾਲਾ, ਮਾਣੀ ਖੇੜਾ, ਸਰਾਵਾਂ, ਕੱਟਿਆਂ ਵਾਲੀ, ਸ- ਸਰਾਵਾਂ ਬੋਦਲਾ, ਇਹ ਸਾਰੇ
ਹਾਂ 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 ਹਾਂ, ਹੂੰ।
ਮਾਝੇ
ਭਾਵਾਂ ਦੇ ਮਾਝੇ ਵਾਲੇ ਆ।
ਤੇ ਦੁਬਾਰੇ ਕਿਤੇ ਤੁਹਾਨੂੰ ਮੌਕਾ ਮਿਲਿਆ ਕਿਤੇ ਦੁਬਾਰੇ ਪਾਕਿਸਤਾਨ ਜਾਣ ਦਾ?
ਨਹੀਂ, ਸਾਨੂੰ ਤਾਂ ਨਹੀਂ ਮਿਲਿਆ।
ਜਿਵੇਂ ਕਿ ਇੱਧਰ ਆਪਣੇ ਨਨਕਾਣਾ ਸਾਹਿਬ ਮੱਥਾ ਟੇਕਣ ਗਏ ਜਾਂ ਕਿਤੇ ਹੋਰ?
ਜਿਵੇਂ ਰਿਸ਼ਤੇਦਾਰ ਕੋਈ ਚਲੇ ਜਾਂਦੇ ਆ, ਉਹ ਦੱਸ ਦਿੰਦੇ ਆ ਉਧਰ ਵੀ ਆਪਣੇ ਨਾਲ ਬਹੁਤ ਗਰੀਬ ਨੇ ਉਧਰ, ਆਪਣੇ ਖੁਸ਼ਹਾਲ ਆ ਉਧਰ।
ਹਾਂ ਹਾਂ, ਇੱਕ ਕਿਤੇ, ਹਾਂ ਬਿਲਕੁਲ, ਹਾਂ ਹਾਂ,
ਉਹਨਾਂ ਦਾ ਸਰਕਾਰਾਂ ਨੇ ਕਚੁੰਬਰ ਕੱਢਤਾ, ਕੱਢਿਆ ਤਾਂ ਆਪਣਾ ਵੀ, ਪਰ ਆਪਣੇ ਨਾਲੋਂ ਜ਼ਿਆਦਾ ਉਹਨਾਂ।
ਕਚੁੰਬਰ ਕੱਟ ਰੱਖਿਆ। ਹਾਂ ਹਾਂ, ਆਪਣੇ ਥੋੜੇ ਜਿਹੇ ਖੁਸ਼ਹਾਲ ਵਾਲੀ ਜਿਹੜੀ ਤੁਸੀਂ ਗੱਲ ਕਹੀ ਆ ਵੀ ਬਾਕੀ ਦੇਖਣ ਨੂੰ ਸੁਣਨ ਨੂੰ ਮਿਲਦੀ ਆ ਹਨਾ।
ਹਾਂਜੀ ਹਾਂਜੀ।
ਜੇ ਕਿਤੇ ਸਬੱਬੀ ਮੌਕਾ ਮਿਲੇ ਤੁਹਾਨੂੰ ਜਾਣ ਦਾ, ਆਪਣੀਆਂ ਯਾਦਾਂ ਤਾਜ਼ੀਆਂ ਕਰਨ ਦਾ, ਜੀ ਤਾਂ ਕਰਦਾ ਨਾ,
ਜੀ ਕਰਦਾ ਜਾਣ ਬਹੁਤ ਜੀ।
ਜੋ ਬਹੁਤ ਜੀ ਕਰਦਾ।
ਕਿਉਂ ਆਪਣਾ ਜੇ ਦੇਖਿਆ ਜਾਵੇ ਤਾਂ ਪਾਕਿਸਤਾਨ ਨਨਕਾਣਾ ਸਾਹਿਬ ਆਪਣਾ ਸਭ ਕੁਝ ਹੀ ਉੱਥੇ ਆ।
ਅਸ ਅਸੀਂ ਨਨਕਾਣਾ ਸਾਹਿਬ ਤੋਂ ਉੱਥੋਂ ਵੇਹਨੇ ਆ, ਵੀਡੀਓ ਵੇਹਨੇ ਆ, ਉਹ ਕਹਿੰਦੇ ਵੀ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ।
ਹਾਂ
ਉਹ ਕਹਿੰਦੇ ਵੀ ਸਾਡਾ ਚੜ੍ਹਦਾ ਪੰਜਾਬ ਵੀ, ਉਹ ਪਾਕਿਸਤਾਨ ਦੀ ਵੀਡੀਓ ਵੇਖੀ ਦੀ, ਉਹ ਕਹਿੰਦੇ ਵੀ ਅਸੀਂ ਇੱਕ ਹੀ ਆ।
ਹਾਂ ਹਾਂ
ਅਜੇ ਤਾਈਂ ਵੀ ਉਹ ਮੰਨਦੇ ਆ ਗੱਲ
ਬਿਲਕੁਲ ਬਿਲਕੁਲ।
ਇਹ ਜਦੋਂ
ਵੀ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ।
ਹਾਂ, ਬਾਕੀ ਜਿਵੇਂ ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ, ਕਹਿੰਦੇ ਉਹਨੇ ਕੁਝ ਨਹੀਂ ਦੇਖਿਆ ਨਾ।
ਹਾਂ,
ਵੀ ਕਾਸ਼ ਇਹ ਸਰਕਾਰਾਂ ਦੇ ਕਿਤੇ ਗੇਟ ਗੂਟ ਜੇ ਚੱਕ ਦੇਣ ਤੇ ਆਉਣ ਜਾਣ ਖੁੱਲ ਜੇ ਹਨਾ, ਵਪਾਰ ਵੀ ਚੱਲ ਪਏ ਤੇ।
ਵਪਾਰ ਚੱਲ ਪਏ ਤਾਂ ਹੋਰ ਵਧੀਆ।
ਮੇਰੀ ਸੁਣੋ ਵੀਰ ਜੀ, ਗੰਢਿਆਂ ਦਾ ਹੁਣ ਪਿਆਜ਼ ਦਾ ਕੀ ਰੇਟ ਆ?
ਹਾਂ ਹਾਂ ਹੂੰ ਹੂੰ
ਵੇਖੋ ਤੁਸੀਂ, ਆਲੂ ਪਿਆਜ਼ ਕੀ ਰੇਟ ਆ?
ਸੱਠ ਰੁਪਏ ਕਿਲੋ।
ਜੇ ਉਹ ਟਮਾਟਰ ਉਹ ਜੇ ਚੱਕ ਚੱਕਦੇ ਨਾ
ਉਹ ਮੈਂ ਕੱਲ ਸੱਠ ਰੁਪਏ ਕਿਲੋ ਲੈ ਕੇ
ਹਾਂ
ਤੇ
ਆਇਆ
ਹਾਂ ਹਾਂ
ਸਾਡਾ
ਗੰਢੇ।
ਹਾਂ
ਸਾਡਾ ਜਿਹੜਾ ਨਾ ਇਹ ਮਹਿੰਗਾਈ ਬਹੁਤ ਜ਼ਿਆਦਾ ਘਟ ਜੂਗੀ ਤੇ ਸਾਡਾ ਆਪਸੀ ਪ੍ਰੇਮ ਮਿਲਾਪ ਬਹੁਤ ਵਧੀਆ ਵੱਧ ਜੂਗਾ।
ਹਾਂ ਹਾਂ, ਇਹ ਤਾਂ ਹੈ, ਭਾਈਚਾਰਕ ਸਾਂਝ ਵੱਧ ਜੂਗੀ।
ਭਾਈ ਸਾਹਿਬ
ਹਾਂ, ਬਾਕੀ ਹਰੇਕ ਸਿੱਖ ਦਾ, ਹਰੇਕ ਪੰਜਾਬੀ ਦਾ ਜੀ ਕਰਦਾ ਇਹਨਾਂ ਆਪਣੇ ਗੁਰੂ ਨਾਨਕ ਦੇਵ ਜੀ ਦੀ ਜਿੱਥੇ ਚਰਨ ਛੋਹ ਧਰਤੀ ਆ ਨਾ, ਜਾਣ ਦਾ, ਮੱਥਾ ਟੇਕਣ ਦਾ, ਦਰਸ਼ਨ ਕਰਨ ਦਾ ਨਾ ਨਨਕਾਣਾ ਸਾਹਿਬ।
ਹਾਂਜੀ ਹਾਂਜੀ, ਹਾਂ, ਨਨਕਾਣਾ ਸਾਹਿਬ ਦਾ ਜੀ ਕਰਦਾ ਨਨਕਾਣਾ ਵੇਖਣ ਨੂੰ, ਜਿਵੇਂ ਉਹ ਗੁਰਦੁਆਰਾ ਸਾਹਿਬ ਤੇ ਗਾਣੇ ਵੀ ਬਣੇ ਆ।
ਹਾਂ, ਬਿਲਕੁਲ ਬਿਲਕੁਲ। ਹਾਂਜੀ
ਤੇ
ਹਾਂਜੀ, ਚਲੋ ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ, ਧੰਨਵਾਦ ਜੀ। ਅਣਖ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਠੀਕ, ਕਿਹੜਾ ਚੈਨਲ ਹੈ?
ਅਣਖ ਚੈਨਲ ਆ ਜੀ।
ਅਣਖ, ਠੀਕ ਹੈ, ਧੰਨਵਾਦ ਜੀ।
ਹਾਂਜੀ, ਠੀਕ।